ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ fatehtv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਚਲਦਿਆਂ ਸਰਕਾਰਾਂ ਦੇ ਵੱਲੋਂ ਵੱਖੋ-ਵੱਖ ਉਪਰਾਲੇ ਕੀਤੇ ਗਏ ਅਤੇ ਵੱਖੋ-ਵੱਖ ਐਨਜੀਓ ਦੇ ਵੱਲੋਂ ਵੀ ਆਏ ਦਿਨ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸਨ। ਉਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਉਮਦਾ ਸੇਵਾ ਕਾਰਜ ਕੀਤੇ ਗਏ ਅਤੇ ਉਹਨਾਂ ਪਰਿਵਾਰਾਂ ਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸਨ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਹੇਠਾਂ ਦੇ ਵਿੱਚ ਸੰਸਥਾ ਆਈਆਂ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ ਦਿਨ ਹਜੇ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪੰਜਾਬ ਦੇ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਮੈਂ ਵੇਖਿਆ ਕਿਸੇ ਸੱਜਣ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਨੇਕ, ਇਮਾਨਦਾਰ, ਚੜ੍ਹਦੀ ਕਲਾ ਵਾਲੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਕਿਰਦਾਰ ਦੇ ਉੱਤੇ ਉਂਗਲ ਚੁੱਕਣ ਦਾ ਯਤਨ ਕੀਤਾ ਗਿਆ। ਐਵੇਂ ਦੇ ਲੋਕ ਧਾਮੀ ਸਾਹਿਬ ਵਰਗੇ ਬਹੁਤ ਰੇਅਰ ਮਿਲਦੇ ਨੇ, ਜਿਨ੍ਹਾਂ ਦੀ ਕਥਨੀ ਤੇ ਕਰਨੀ ਇਕਸਾਰ ਹੁੰਦੀ ਹੈ। ਮੈਂ ਜਿੱਥੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਹੀ ਸਾਰੀ ਐਗਜ਼ੈਕਟਿਵ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਪਿਛਲੇ ਦਿਨੀ ਜਿਹੜੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਈ, ਉਹਦੇ ਵਿੱਚ ਵੀਹ ਕਰੋੜ ਰੁਪਈਆ ਹੜ੍ਹ ਮਾਰੇ ਲੋਕਾਂ ਦੇ ਲਈ ਰਾਖਵੇਂ ਕੀਤੇ। ਜਦੋਂ ਕਿਸੇ ਕਿਸਾਨ ਦੀ ਫਸਲ ਤਿਆਰ ਹੋ ਕੇ ਵੱਢੀ ਜਾਂਦੀ ਹੈ, ਵਾਹੁਣ ਲੱਗਦਾ ਹੈ, ਸਭ ਤੋਂ ਪਹਿਲਾਂ ਉਹ ਗੁਰੂ ਘਰ ਲਈ ਬੋਰੀਆਂ ਭਰ ਕੇ ਰੱਖਦਾ ਹੈ ਤੇ ਉਦੋਂ ਮਗਰੋਂ ਆਪਣਾ ਖਾਣ ਪੀਣ ਦਾ ਪ੍ਰਬੰਧ ਕਰਦਾ ਹੈ। ਅੱਜ ਜੇ ਪੰਜਾਬ ਦੀ ਕਿਸਾਨੀ ਮੁਸੀਬਤ ਦੇ ਵਿੱਚ ਹੈ, ਅੱਜ ਦੇ ਪੰਜਾਬ ਦੇ ਮਜ਼ਦੂਰ ਮੁਸੀਬਤ ਦੇ ਵਿੱਚ ਨੇ, ਅੱਜ ਜੇ ਪੰਜਾਬ ਦੇ ਦੁਕਾਨਦਾਰ, ਛੋਟੇ ਦੁਕਾਨਦਾਰ ਮੁਸੀਬਤ ਦੇ ਵਿੱਚ ਨੇ, ਉਹਨਾਂ ਦੀਆਂ ਫਸਲਾਂ ਘਰ ਘਰ ਤਬਾਹ ਹੋ ਗਏ, ਮਵੇਸ਼ੀ ਤਬਾਹ ਹੋ ਗਏ, ਤੇ ਸ਼੍ਰੋਮਣੀ ਕਮੇਟੀ ਨੇ ਗੁਰੂ ਦੇ ਆਸ਼ੇ ਅਨੁਸਾਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਗੁਰੂ ਦੀ ਗੋਲਕ ਦਾ ਮੂੰਹ ਗਰੀਬਾਂ ਵੱਲ ਖੋਲ ਦਿੱਤਾ, ਲੋੜਵੰਦਾਂ ਵੱਲ ਖੋਲ ਦਿੱਤਾ।
ਇਸ ਗੱਲ ਲਈ ਮੈਂ ਸਾਰੀ ਐਗਜ਼ੈਕਟਿਵ ਦਾ ਤੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ। ਪ੍ਰਧਾਨ ਸਾਹਿਬ ਨੇ ਬੜੀ ਦਰਿਆਦਿਲੀ ਦੇ ਨਾਲ ਜਿੱਥੇ ਲੋਕਾਂ ਨੂੰ ਰਾਸ਼ਨ ਦੀ ਲੋੜ ਸੀ, ਦਵਾਈਆਂ ਦੀ ਲੋੜ ਸੀ, ਮਵੇਸ਼ੀਆਂ ਦੇ ਲਈ ਚਾਰੇ ਦੀ ਲੋੜ ਸੀ, ਕਿਤੇ ਬੰਨ ਬੰਨਣ ਲਈ ਡੀਜ਼ਲ ਦੀ ਲੋੜ ਸੀ, ਕਿਤੇ ਮੈਨ ਪਾਵਰ ਦੀ ਲੋੜ ਸੀ, ਹਰੇਕ ਤਰ੍ਹਾਂ ਦੇ ਨਾਲ ਆਪਣੀ ਪੂਰੀ ਫੋਰਸ ਉੱਥੇ ਲਾਈ ਤੇ ਸਾਰੇ ਪ੍ਰਬੰਧ ਪ੍ਰਧਾਨ ਸਾਹਿਬ ਆਪ ਵੀ ਮੌਕੇ ਤੇ ਜਾ ਕੇ ਉੱਥੇ ਖੜੇ ਹੋਏ। ਇਸ ਲਈ ਉਹਨਾਂ ਦਾ ਧੰਨਵਾਦ ਕਰਦਾ। ਆ ਪਿਛਲੇ ਦਿਨੀ ਡੀਜ਼ਲ ਉਹਨਾਂ ਨੇ ਥਾਂ ਪਰ ਥਾਂ ਭੇਜਿਆ, ਪਰ ਕਿਸੇ ਨੇ ਰੌਲਾ ਪਾ ਲਿਆ ਵੀ ਡੀਜ਼ਲ ਕੋਈ ਹਲਕੇ ਦਾ ਇੰਚਾਰਜ ਵੰਡਦਾ। ਜਿਸ ਵੇਲੇ ਸ਼੍ਰੋਮਣੀ ਕਮੇਟੀ ਕੋਈ ਮਦਦ ਕਰਦੀ ਆ, ਉਹ ਕੋਈ ਰਾਤ ਦੇ ਹਨੇਰੇ ਦੇ ਵਿੱਚ ਨਹੀਂ ਕਰਦੀ। ਸ਼੍ਰੋਮਣੀ ਕਮੇਟੀ ਭਾਵੇਂ ਡੀਜ਼ਲ ਵੰਡੇ, ਭਾਵੇਂ ਲੰਗਰ ਵੰਡੇ, ਭਾਵੇਂ ਦਵਾਈਆਂ ਵੰਡੇ, ਭਾਵੇਂ ਚਾਰਾ ਵੰਡੇ, ਦਿਨ ਦੇ ਉਜਾਲੇ 'ਚ ਗੱਡੀਆਂ ਤੇ ਸਾਡੇ ਲੋਗੋ ਐਸਜੀਪੀਸੀ ਦੇ ਲੱਗੇ ਹੁੰਦੇ ਨੇ, ਸਾਡੇ ਬਕਾਇਦਾ ਮੁਲਾਜ਼ਮਾਂ ਨੇ ਵਰਦੀਆਂ ਪਾਈਆਂ ਹੁੰਦੀਆਂ, ਉਹਨਾਂ ਦੇ ਉੱਤੇ ਐਸਜੀਪੀਸੀ ਦੇ ਲੋਗੋ ਲੱਗੇ ਹੁੰਦੇ ਆ। ਤੇ ਜਿਸ ਵੇਲੇ ਉਹ ਸਾਰਾ ਕੁਝ ਵੰਡ ਰਹੇ ਨੇ, ਉਸ ਵੇਲੇ ਉੱਥੇ ਭਾਵੇਂ ਕੋਈ ਕਾਂਗਰਸੀ ਆ ਕੇ ਖੜਾ ਹੋ ਜੇ, ਭਾਵੇਂ ਕੋਈ ਅਕਾਲੀ ਦਲ ਦਾ, ਭਾਵੇਂ ਕੋਈ ਕਮਿਊਨਿਸਟ ਖੜਾ ਹੋ ਜੇ ਆ ਕੇ, ਸਾਨੂੰ ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ। ਭਾਵੇਂ ਕੋਈ ਮੁਸਲਮਾਨ ਵੀਰ ਹੋਵੇ, ਭਾਵੇਂ ਸਿੱਖ ਵੀਰ ਹੋਵੇ, ਭਾਵੇਂ ਕੋਈ ਹਿੰਦੂ ਵੀਰ ਹੋਵੇ, ਉੱਥੇ ਜਾਤਾਂ ਪਾਤਾਂ ਦਾ, ਮਜ਼ਹਬਾਂ ਦਾ ਫਿਰ ਵਖਰੇਵਾਂ ਨਹੀਂ ਕੀਤਾ ਜਾ ਸਕਦਾ, ਬੰਦੇ ਬੰਦੇ ਦੇ ਵਿੱਚ ਵਖਰੇਵਾਂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਦਦ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਤੇ ਲੈਣ ਵਾਲਾ ਕੋਈ ਵੀ ਹੋਵੇ, ਸ਼੍ਰੋਮਣੀ ਕਮੇਟੀ ਨੇ ਬਿਨਾਂ ਰੰਗ ਰੂਪ ਦੇਖੇ, ਬਿਨਾਂ ਜਾਤ ਪਾਤ ਦੇਖੇ ਉਹ ਸਾਰੇ ਲੋਕਾਂ ਨੇ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਵੀ ਹੈ ਤੇ ਗਾਂਹ ਵੀ ਕਰਨੀ ਹੈ। ਇਹ ਅਜੇ ਕੋਈ ਛੋਟਾ ਕੰਮ ਨਹੀਂ, ਹਜੇ ਤਾਂ ਇਹ ਸ਼ੁਰੂਆਤਾਂ ਨੇ। ਕਿਤੇ ਬੰਨ ਟੁੱਟਦੇ ਪਏ ਨੇ, ਕਿਤੇ ਦਸ ਦਸ ਫੁੱਟ ਰੇਤਾ ਪਈ ਹੈ, ਕਿਤੇ ਘਰਾਂ ਦੇ ਘਰ ਖਰਾਬ ਹੋ ਚੁੱਕੇ ਨੇ, ਕਿਤੇ ਬਹੁਤ ਵੱਡੇ ਪੱਧਰ ਤੇ ਜ਼ਮੀਨਾਂ ਖਰਾਬ ਹੋ ਗਈਆਂ, ਮਵੇਸ਼ੀ ਮਾਰੇ ਗਏ ਨੇ। ਬੜਾ ਔਖਾ ਹੋਣਾ ਪੰਜਾਬ ਨੂੰ ਇਸ ਸਾਰੇ ਵਾਕਿਏ ਦੇ ਵਿੱਚੋਂ ਨਿਕਲਣਾ, ਪਰ ਪੰਜਾਬੀ ਜਿੰਦਾ ਦਿਲ ਲੋਕ ਨੇ, ਉਹਨਾਂ ਨੇ ਹਰ ਹਾਲ ਜੈਕਾਰਿਆਂ ਦੀ ਗੂੰਜ ਦੇ ਨਾਲ ਇਹਦੇ ਵਿੱਚੋਂ ਬਾਹਰ ਨਿਕਲਣਾ। ਮੈਂ ਸ਼੍ਰੋਮਣੀ ਕਮੇਟੀ ਦੇ ਜਿੱਥੇ ਇੰਨੇ ਸ਼ਲਾਘਾਯੋਗ ਕੰਮ ਨੇ, ਉਹਨਾਂ ਸਾਰਿਆਂ ਦੀ ਤਾਰੀਫ ਕਰਦਾ ਤੇ ਤੁਹਾਨੂੰ ਸਾਰੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਜਿੱਥੇ ਕਿਤੇ ਸ਼੍ਰੋਮਣੀ ਕਮੇਟੀ ਦੇ ਰਾਹਤ ਕਾਰਜ ਚੱਲਦੇ ਪਏ ਨੇ, ਉਹਦੇ ਵਿੱਚ ਜੇ ਤੁਹਾਡੀ ਵਿੱਥ ਅਨੁਸਾਰ ਤੁਸੀਂ ਆਪਣਾ ਯੋਗਦਾਨ ਪਾਓ ਤਾਂ ਵੀ ਚੰਗੀ ਗੱਲ ਹੈ, ਨਹੀਂ ਤਾਂ ਸਰੀਰਕ ਤੌਰ ਤੇ ਜ਼ਰੂਰ ਪਰ ਜ਼ਰੂਰ ਆਪਣਾ ਆਪਣਾ ਯੋਗਦਾਨ ਪਾਓ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜੋ ਉਹਨਾਂ ਦੇ ਮੂੰਹ ਤੇ ਆ ਉਹਨਾਂ ਦੇ ਦਿਲ 'ਚ ਹੈ, ਤੇ ਜਿਹੜਾ ਦਿਲ 'ਚ ਆ ਉਹਨਾਂ ਦੇ ਮੂੰਹ ਤੇ ਹੈ। ਉਹਨਾਂ ਨੇ ਸਾਰੇ ਐਗਜ਼ੈਕਟਿਵ ਦੀ ਸਲਾਹ ਨਾਲ ਅਸੀਂ ਇੱਕ ਸੁਰਤਾ ਨਾਲ ਇਹ ਫੈਸਲਾ ਕੀਤਾ ਵੀ ਵੀਹ ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਕੀਤਾ ਦਿੱਤਾ ਜਾਏ। ਜੇ ਲੋੜ ਪਈ ਤਾਂ ਅਸੀਂ ਗਾਂਹ ਵੀ ਵਿਚਾਰ ਕੇ ਹੋਰ ਵੱਧ ਰਾਸ਼ੀ ਵੀ ਜਿਹੜੀ ਹੈ ਉਹ ਹੜ੍ਹ ਪੀੜਤਾਂ ਦੇ ਭਲੇ ਦੇ ਲਈ ਖਰਚਣ ਲਈ ਹਮੇਸ਼ਾ ਤਤਪਰ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਹਿਲੀ ਪਾਤਸ਼ਾਹ ਜੀ ਦੇ ਜੋਤੀ ਜੋਤ ਪ੍ਰਕਾਸ਼ ਪੁਰਬ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸ਼ਰਧਾ ਸਿਹਤ ਦੇ ਨਾਲ ਸਤਿਕਾਰ ਭੇਟ ਕੀਤਾ ਗਿਆ।
ਅੱਜ ਸਮੁੱਚਾ ਖਾਲਸਾ ਪੰਥ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋਤੀ ਜੋਤ ਗੁਰਪੁਰਬ ਮਨਾ ਰਿਹਾ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਸਤਿਗੁਰ ਨੇ ਉਦਾਸੀਆਂ ਤੋਂ ਬਾਅਦ ਲੰਬਾ ਅਰਸਾ ਇਸ ਧਰਤੀ ਤੇ ਕੀਰਤਨ ਵੀ ਕੀਤਾ ਤੇ ਜਿਹੜੇ ਕੁਰਾਹੇ ਪਏ ਲੋਕ ਉਹਨਾਂ ਨੂੰ ਸਤਿਗੁਰੂ ਜੀ ਨੇ ਰਾਹ ਤੇ ਵੀ ਪਾਇਆ। ਸੋ ਗੁਰੂ ਸਾਹਿਬ ਜੀ ਦੇ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤੇ। ਮੈਂ ਕਿਉਂਕਿ ਅੱਜ ਇੱਥੇ ਭਾਵੇਂ ਆ ਆਫਤਾਂ ਚੱਲ ਰਹੀ ਆ, ਪਰ ਫਿਰ ਵੀ ਲੋਕਾਂ ਦਾ ਦੇਖਦਾ ਵੀ ਲੋਕਾਂ ਦੀ ਗੁਰੂ ਪ੍ਰਤੀ ਆਸਥਾ ਕਿੱਡੀ ਵੱਡੀ ਆ। ਵੱਡੀ ਗਿਣਤੀ ਦੇ ਵਿੱਚ ਸਾਰੇ ਆਪਣੇ ਘਰਾਂ ਦੇ ਕਾਰਜਾਂ ਨੂੰ ਛੱਡ ਕੇ ਇੱਥੇ ਗੁਰੂ ਪ੍ਰਤੀ ਆਪਣਾ ਆਸਥਾ ਦੇ ਵਿੱਚ ਅੱਜ ਪਹੁੰਚੇ ਆ। ਮੈਂ ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਸਾਡਾ ਵੀਰ ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ, ਜਿਹੜੇ ਇਸ ਸਾਡੇ ਗੁਰਦਾਸਪੁਰ ਹਲਕੇ ਦੀ ਬਤੌਰ ਸ਼੍ਰੋਮਣੀ ਅਕਾਲੀ ਦਲ ਅਗਵਾਈ ਵੀ ਕਰਦੇ ਆ, ਉਹ ਉਚੇਚੇ ਤੌਰ ਤੇ ਸਾਰਿਆਂ ਨੂੰ ਕਈ ਦਿਨਾਂ ਤੋਂ ਇਸ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੇ ਯਤਨਾਂ ਦੇ ਵਿੱਚ ਲੱਗੇ ਹੋਏ ਆ। ਸੁਖਵਿੰਦਰ ਸਿੰਘ ਆਬਾਦਾਨ ਅਮਰ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਆ, ਉਹ ਆਪਣੇ ਤੌਰ ਤੇ ਜੁਟੇ ਹੋਏ ਆ। ਜਿੰਨੇ ਵੀ ਚਾਹੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਪ੍ਰਧਾਨ, ਸਾਰੇ ਇਹਨਾਂ ਕਾਰਜਾਂ ਦੇ ਵਿੱਚ ਜੁਟੇ ਹੋਏ ਆ। ਇਹ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਸਮੁੱਚੀ ਮਨੁੱਖਤਾ ਦਾ ਹਮੇਸ਼ਾ ਹੀ ਭਲਾ ਜਿਹੜਾ ਆ ਉਹ ਲੋਚਣਾ। ਇਹੀਓ ਕਾਰਨ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਜਗਤ ਗੁਰੂ ਕਰਕੇ ਵੀ ਜਾਣਿਆ ਜਾਂਦਾ। ਗੁਰੂ ਸਾਹਿਬ ਜੀ ਦੀ ਏਡੀ ਅਪਾਰ ਤੇ ਕਿਰਪਾ ਉਦਾਸੀਆਂ ਦੇ ਵਿੱਚ, ਦੇਸ਼ ਤੇ ਵਿਦੇਸ਼ ਦੇ ਵਿੱਚ ਵੀ, ਅੱਜ ਵੀ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ ਉੱਥੇ ਲੋਕ ਉਸ ਥਾਂ ਨੂੰ, ਆਸਥਾ ਨੂੰ ਅੱਜ ਵੀ ਪੂਜਦੇ ਆ। ਸੋ ਮੈਂ ਜਿੱਥੇ ਅੱਜ ਇਸ ਪਵਿੱਤਰ ਮੁਬਾਰਕ ਸਤਿਗੁਰਾਂ ਦੇ ਜੋਤੀ ਜੋਤ ਗੁਰਪੁਰਬ ਦੇ ਉੱਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਸਾਰੇ ਗੁਰ ਸ਼ਬਦ ਦੇ ਲੜ ਲੱਗੀਏ, ਦੇਹਧਾਰੀ ਤੇ ਪਖੰਡੀਆਂ ਦੰਭੀਆਂ ਤੋਂ ਬਚੀਏ, ਕੇਵਲ ਤਾਂ ਕੇਵਲ ਗੁਰ ਸ਼ਬਦ ਦੇ ਨਾਲ ਜੁੜੀਏ। ਤੇ ਆਹ ਜਿਹੜਾ ਔਖਾ ਸਮਾਂ ਚੱਲ ਰਿਹਾ, ਕਿਉਂਕਿ ਜਿਨ੍ਹਾਂ ਨੇ ਤਾਂ ਹੰਢਾਇਆ ਜਾਂ ਜਿਹੜੇ ਹੰਢਾ ਰਹੇ ਉਹਨਾਂ ਨੂੰ ਪਤਾ ਹੁੰਦਾ, ਇਹਦੇ ਵਿੱਚ ਇੱਕ ਦੂਏ ਦੇ ਮਦਦਗਾਰ ਬਣੀਏ, ਕਿਉਂਕਿ ਇਹ ਪੈਰਲਲ ਹੀ ਰਿਹਾ, ਗੁਰੂ ਕਾਲ ਤੋਂ ਚੱਲਦਾ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਵੇਲੇ ਵੀ ਚੱਲਦਾ ਸੀ, ਜਿਹੜੇ ਸਤਿਗੁਰਾਂ ਨੇ ਇੱਕ ਓਂਕਾਰ ਦਾ ਹੋਕਾ ਦਿੱਤਾ, ਬਹੁਤਿਆਂ ਨੇ ਵਿਰੋਧ ਸਤਿਗੁਰੂ ਜੀ ਦਾ ਕੀਤਾ ਸੀ, ਪਰ ਅੱਜ ਮੈਂ ਦੇਖਦਾ ਕੇਵਲ ਤਾਂ ਕੇਵਲ ਵਿਰੋਧ ਕੇਵਲ ਵਿਰੋਧ ਲਈ ਕੀਤਾ ਜਾਂਦਾ। ਤੇ ਜੇ ਕੋਈ ਭਲੇ ਦੇ ਕਾਰਜਾਂ 'ਚ ਕੋਈ ਜਥੇਬੰਦੀਆਂ ਲੱਗੀਆਂ ਆ, ਉਹਨਾਂ ਦਾ ਸਹਿਯੋਗ ਕਰੀਏ, ਨਾ ਕਿ ਆਪਾਂ ਕੌਮ ਦੇ ਵਿੱਚ ਵੰਡੀਆਂ ਪਾਈਏ। ਤੇ ਕਈ ਵਾਰੀ ਸਿਆਸੀ ਰੋਟੀਆਂ ਵੀ ਸੇਕਣ ਲੱਗ ਪੈਂਦੇ ਆ। ਉਹ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਦੇ ਨੂੰ ਸੁਮੱਤ ਦੇਣ ਇਸ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਸਾਰੀਆਂ ਜਥੇਬੰਦੀਆਂ, ਐਨ ਜੀ ਓਜ਼ ਹੋਰ ਵੀ, ਉਹ ਸਾਰੀਆਂ ਇਕਜੁੱਟਤਾ ਦੇ ਨਾਲ ਮਨੁੱਖਤਾ ਦੇ ਭਲੇ ਲਈ ਕਾਰਜ ਕਰ ਰਹੀਆਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪਟਿਆਲਾ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਦੇ ਨਾਲ ਕੀਤੇ ਗਏ ਵਧੀਕੀ ਦੇ ਦਾ ਨੋਟਿਸ ਲੈਂਦਿਆਂ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦਾ ਇਹੋ ਜਿਹਾ ਵਰਤਾਵ ਜਿਹੜਾ ਸੀਗਾ ਉਹ ਬੇਦੁਖਦਾਈ ਅਤੇ ਬੇਇਨਸਾਫੀ ਵਾਲਾ ਸੀ, ਜਿਸ ਦੇ ਚੱਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਜਿਹੜਾ ਪ੍ਰੈਸ ਨੋਟ ਹੈ ਉਹ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜੀ ਹੜ੍ਹਾਂ ਦੀ ਮਾਰ ਉਹ ਦੇਖਣ ਨੂੰ ਮਿਲੀ ਸੀ, ਜਿਸ ਦੇ ਚੱਲਦਿਆਂ ਕਿਸਾਨ ਦੀ ਕਈ ਏਕੜ ਜ਼ਮੀਨ ਜਿਹੜੀ ਸੀ ਉਹ ਖਰਾਬ ਹੋ ਚੁੱਕੀ ਸੀ। ਜ਼ਮੀਨ ਦੇ ਉੱਤੇ ਜਿੰਨੀ ਵੀ ਫਸਲਾਂ ਕਿਸਾਨ ਦੇ ਵੱਲੋਂ ਉਗਾਈਆਂ ਗਈਆਂ ਸਨ, ਉਹ ਸਾਰੀਆਂ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ ਸਨ ਅਤੇ ਖਰਾਬ ਹੋ ਗਈਆਂ ਸਨ। ਜਿਸ ਤੋਂ ਬਾਅਦ ਹੁਣ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਵੱਲੋਂ ਝੋਨੇ ਦੀ ਖਰੀਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਹੁਣ ਝੋਨੇ ਦੀ ਫਸਲ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਲਗਾਈ ਜਾਵੇਗੀ। ਇਸ ਦੇ ਚੱਲਦਿਆਂ ਜਲੰਧਰ ਦੇ ਵਿਖੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਝੋਨੇ ਦੀ ਖਰੀਦ ਦੀ ਪ੍ਰਬੰਧਕਾਂ ਨੂੰ ਦੇਖਿਆ ਗਿਆ, ਉਸ ਦਾ ਜਾਇਜ਼ਾ ਲਿੱਤਾ ਗਿਆ।
ਅ, ਬਿਲਕੁਲ ਪੰਜਾਬ ਦੇ ਅੰਦਰ ਪੈਡੀ ਦਾ ਸੀਜ਼ਨ ਅ, ਸ਼ੁਰੂ ਹੈ। ਕੱਲ ਤੋਂ ਅ, ਸਰਕਾਰੀ ਖਰੀਦ ਅਸੀਂ ਆਰੰਭ ਕੀਤੀ ਹੈ ਔਰ ਅੱਜ ਅ, ਮੈਨੂੰ ਭੋਗਪੁਰ ਮੰਡੀ ਦੇ ਅੰਦਰ ਬਕਾਇਦਾ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੇਰੇ ਨਾਲ ਸਾਡੇ ਹਲਕਾ ਇੰਚਾਰਜ ਪਵਨ ਟੀਨੂ ਜੀ ਔਰ ਐਸਡੀਐਮ ਔਰ ਤਮਾਮ ਸਾਡੇ ਅ, ਜਿਹੜੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ ਨੇ, ਸਾਡੇ ਡਿਪਟੀ ਡਾਇਰੈਕਟਰ, ਸਾਡੇ ਪੰਜਾਬ ਦੇ ਜੁਆਇੰਟ ਡਾਇਰੈਕਟਰ ਡੀਐਫਐਸਸੀ। ਸੋ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਸਰਕਾਰ ਵੱਲੋਂ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਿ ਪੰਜਾਬ ਦੇ ਕਿਸਾਨਾਂ ਦੀ ਅ, ਬੜੀ ਮਿਹਨਤਾਂ ਦੇ ਨਾਲ ਪਾਲੀ ਹੋਈ ਫਸਲ ਹਰ ਸਾਲ ਅਸੀਂ ਅ, ਆਪਣੇ ਅ, ਉਹਨੂੰ ਅ, ਜਿੱਦਾਂ ਕਹਿ ਸਕਦੇ ਹਾਂ ਵੀ ਪੂਰੀ ਤਨਦੇਹੀ ਦੇ ਨਾਲ ਪ੍ਰੋਕਿਉਰਮੈਂਟ ਨੂੰ ਸਿਰੇ ਚਾੜ੍ਹਦੇ ਹਾਂ। ਸੋ ਇਸ ਵਾਰ ਵੀ ਅ, ਵਿਪਰੀਤ ਹਾਲਾਤਾਂ ਦੇ ਬਾਵਜੂਦ, ਕਿਉਂਕਿ ਪੰਜਾਬ ਹੜ੍ਹਾਂ ਚੋਂ ਨਿਕਲ ਕੇ ਆਇਆ, ਬਹੁਤ ਵੱਡਾ ਕੁਦਰਤ ਨੇ ਅ, ਸਾਨੂੰ ਚੁਣੌਤੀ ਦਿੱਤੀ ਜਿਸ ਤੋਂ ਅਸੀਂ ਸਹਿਜੇ ਸਹਿਜੇ ਸਟੇਬਲ ਹੋ ਰਹੇ ਹਾਂ। ਸੋ ਅ, ਵਿਸ਼ੇਸ਼ ਤੌਰ ਤੇ ਇਹਨਾਂ ਹਾਲਤਾਂ ਦੇ ਅੰਦਰ ਜਦੋਂ ਅਸੀਂ ਪ੍ਰੋਕਿਉਰਮੈਂਟ ਸ਼ੁਰੂ ਕਰ ਰਹੇ ਹਾਂ ਤੇ ਕੋਈ ਨਵੀਆਂ ਚੁਣੌਤੀਆਂ ਵੀ ਰਹਿਣਗੀਆਂ, ਪਰ ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ। ਤੇਈ ਸੌ ਉਨਾਨਵੇਂ ਰੁਪਏ ਜਿਹੜੀ ਐਮਐਸਪੀ ਡਿਕਲੇਅਰ ਕੀਤੀ ਉਹਦੇ ਮੁਤਾਬਕ। ਸੋ ਟੋਟਲ ਇੰਤਜ਼ਾਮ, ਚਾਹੇ ਮੰਡੀਆਂ 'ਚ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦਾ ਸਵਾਲ ਹੋਵੇ ਜਾਂ ਅ, ਕੋਈ ਮੈਡੀਕਲ ਸਹੂਲਤਾਂ ਦਾ ਸਵਾਲ ਹੋਵੇ, ਉਹਨਾਂ ਇਲਾਕਿਆਂ 'ਚ ਖਾਸ ਕਰਕੇ ਜਿੱਥੇ ਫਲੱਡ ਅਫੈਕਟਡ ਮੰਡੀਆਂ ਸਾਡੀਆਂ ਹੈਗੀਆਂ ਨੇ। ਔਰ ਇੱਕ ਸੌ ਬਹੱਤਰ ਲੱਖ ਐਮਟੀ ਦਾ ਸਾਨੂੰ ਕੇਂਦਰੀ ਪੂਲ ਦੇ ਅੰਦਰ ਜਿਹੜਾ ਟਾਰਗੇਟ ਮਿਲਿਆ, ਉਹਦੇ ਲਈ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਪ੍ਰਬੰਧ ਕੀਤਾ ਪੰਜਾਬ ਦੇ ਅੰਦਰ। ਪੰਦਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਸਤੰਬਰ ਮਹੀਨੇ ਦੀ ਸੀਸੀਐਲ ਹੈ, ਉਹ ਸਾਡੇ ਕੋਲ ਪਹੁੰਚ ਚੁੱਕੀ ਹੈ। ਅਕਤੂਬਰ ਦੀ ਵੀ ਆ ਗਈ ਹੈ ਸਤਾਈ ਹਜ਼ਾਰ ਕਰੋੜ ਰੁਪਇਆ ਔਰ ਗੱਠਾਂ ਦਾ, ਬੋਰੀਆਂ ਦਾ ਪੂਰਾ ਪ੍ਰਬੰਧ ਆਲਮੋਸਟ ਹੰਡਰਡ ਪਰਸੈਂਟ ਜਿਹੜਾ ਉਹ ਅਸੀਂ ਮਤਲਬ ਕਰ ਲਿਆ, ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਇਹਦੇ ਲਈ ਆ ਜਿਹੜਾ ਪ੍ਰੋਕਿਉਰਮੈਂਟ ਦਾ ਪੀਰੀਅਡ ਹੈ, ਟੋਟਲ ਅਧਿਕਾਰੀ ਸਾਹਿਬਾਨਾਂ ਨੂੰ ਕਿਹਾ ਗਿਆ ਵੀ ਕੋਈ ਛੁੱਟੀ ਨਹੀਂ ਲਏਗਾ, ਕੋਈ ਕੋਈ ਬੇਸਿਕ ਕਾਰਨ ਨਾ ਹੋਣ ਦੇ ਬਾਵਜੂਦ ਤੇ ਉਹ ਮੰਡੀਆਂ 'ਚ ਰਹਿਣਗੇ। ਅਸੀਂ ਵੀ ਸਾਰੇ ਮੰਡੀਆਂ 'ਚ ਰਵਾਂਗੇ, ਸਰਕਾਰ, ਸਰਕਾਰ ਦੇ ਮੰਤਰੀ, ਸਾਰੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ। ਸੋ ਸਾਡੀ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਦੇ ਅੰਦਰ ਤੋਖਲਾ ਨਾ ਰੱਖਣ ਔਰ ਪੂਰੀਆਂ ਤਿਆਰੀਆਂ ਨੇ। ਅੱਜ ਤਿੰਨ ਕਿਸਾਨਾਂ ਦੀ ਇੱਥੇ ਢੇਰੀਆਂ ਨੂੰ ਮੈਂ ਸ਼ੁਰੂਆਤ ਕਰਾਈ ਹੈ ਔਰ ਸਾਡਾ ਜਿਹੜਾ ਵਾਅਦਾ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੇਮੈਂਟ ਪਊਗੀ, ਉਹ ਵੀ ਅੱਜ ਹੀ ਆਏ ਨੇ, ਅੱਜ ਅਸੀਂ ਤੋਰ ਦਿੱਤੇ ਆ ਔਰ ਇਹਨਾਂ ਦੇ ਖਾਤਿਆਂ 'ਚ ਸ਼ਾਮ ਤੱਕ ਪੇਮੈਂਟ ਵੀ ਪੈ ਜਾਊਗੀ। ਸੋ ਕੁਦਰਤ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਕੋਈ ਹੁਣ ਕਿਰਪਾ ਰਵੇ ਤਾਂ ਜੋ ਅਸੀਂ ਪ੍ਰੋਕਿਉਰਮੈਂਟ ਨੂੰ ਵਧੀਆ ਕਰ ਸਕੀਏ ਤੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਫਸਲ ਨੂੰ ਸਵਾਰ ਕੇ ਲੈ ਕੇ ਆਓ। ਅਸੀਂ ਮਤਲਬ ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਨੂੰ ਬੈਠਣੇ ਨਾ ਪਵੇ ਮੰਡੀ ਦੇ ਅੰਦਰ ਔਰ ਬੇਫਿਕਰ ਹੋ ਕੇ ਆਓ, ਪੂਰੀਆਂ ਤਿਆਰੀਆਂ ਕੀਤੀਆਂ ਨੇ, ਚੜ੍ਹਦੀ ਕਲਾ 'ਚ ਰਹੋ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲੀ ਹੈ, ਜਿਸ ਦੇ ਚਲਦਿਆਂ ਖੁਦ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਖੋ ਵੱਖ ਜਗ੍ਹਾਵਾਂ ਦਾ ਦੌਰਾ ਵੀ ਕੀਤਾ ਗਿਆ। ਉਹਨਾਂ ਦੇ ਵੱਲੋਂ ਉਹਨਾਂ ਇਲਾਕਿਆਂ ਦਾ ਜਾਇਜ਼ਾ ਵੀ ਲਿੱਤਾ ਗਿਆ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਸਨ। ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਇਹ ਵੀ ਸਾਂਝਾ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਸੀਗੀਆਂ ਉਹ ਵਧਦੀਆਂ ਹੋਈਆਂ ਨਜ਼ਰ ਆਈਆਂ ਤੇ ਹੁਣ ਜਿਹੜੇ ਮਿਸ਼ਨ ਚੜ੍ਹਦੀ ਕਲਾ ਉਸ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਦੀ ਪੂਰੀ ਜਾਣਕਾਰੀ ਖੁਦ ਸੀਐਮ ਭਗਵੰਤ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਗਿਆ।
ਮੇਰੇ ਪਿਆਰੇ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਦਿਨੀ ਪੰਜਾਬ ਬਹੁਤ ਭਿਆਨਕ ਤੇ ਬਹੁਤ ਬੁਰੇ ਦੌਰ ਚੋਂ ਗੁਜ਼ਰਿਆ। ਸ਼ਾਇਦ ਆਉਣ ਵਾਲੀਆਂ ਕਈ ਪੀੜ੍ਹੀਆਂ ਇਸ ਦੌਰ ਨੂੰ ਭੁੱਲ ਨਹੀਂ ਸਕਣਗੀਆਂ। ਇੱਕ ਭਿਆਨਕ ਹੜ੍ਹ ਜਿਹਦੇ ਵਿੱਚ ਪਾਣੀ ਨੇ ਸਿਰਫ ਕਹਿਰ ਨਹੀਂ ਢਾਇਆ, ਬਲਕਿ ਲੱਖਾਂ ਸੁਪਨੇ ਵੀ ਪਾਣੀ ਨਾਲ ਹੀ ਵਹਾ ਕੇ ਲੈ ਗਿਆ। ਤੇਈ ਸੌ ਦੇ ਕਰੀਬ ਪਿੰਡ ਡੁੱਬ ਗਏ, ਸੱਤ ਲੱਖ ਲੋਕ ਬੇਘਰ ਹੋ ਗਏ, ਵੀਹ ਲੱਖ ਲੋਕ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਖੰਡਰ ਬਣ ਗਏ, ਛਪੰਜਾ ਜਾਨਾਂ ਚਲੀਆਂ ਗਈਆਂ, ਪਚਾਸੀ ਸੌ ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ, ਪੱਚੀ ਸੌ ਪੁਲ ਟੁੱਟ ਗਏ, ਚੌਦਾਂ ਸੌ ਕਲੀਨਿਕ ਤੇ ਹੋਰ ਸਰਕਾਰੀ ਬਿਲਡਿੰਗਾਂ, ਉੱਨੀ ਕਾਲਜ ਖੰਡਰ ਬਣ ਗਏ। ਮੁੱਢਲੇ ਅਨੁਮਾਨਾਂ ਮੁਤਾਬਕ ਤੇਰਾਂ ਹਜ਼ਾਰ ਅੱਠ ਸੌ ਕਰੋੜ ਦੇ ਲਗਭਗ ਨੁਕਸਾਨ ਹੋਇਆ। ਜਦੋਂ ਪਾਣੀ ਘਟੂਗਾ, ਹੋਰ ਥੱਲੇ ਗਰਾਊਂਡ ਤੇ ਜਾਵਾਂਗੇ, ਸਰਵੇ ਹੋਰ ਆਉਣਗੇ, ਗਰਦੌਰੀਆਂ ਹੋਰ ਆਉਣਗੀਆਂ, ਤਾਂ ਨੁਕਸਾਨ ਇਹ ਤੋਂ ਵੱਧ ਵੀ ਸਕਦਾ। ਲੋਕ ਕਹਿੰਦੇ ਨੇ ਕਿ ਪੰਜਾਬ ਦੇ ਇਤਿਹਾਸ ਦਾ ਇਹ ਸਭ ਤੋਂ ਭਿਆਨਕ ਦੌਰ ਹੈ। ਮੈਂ ਕਹਿੰਦਾ ਕਿ ਪੰਜਾਬ ਲਈ ਸਭ ਤੋਂ ਔਖੇ ਇਮਤਿਹਾਨ ਦੀ ਘੜੀ ਵੀ ਹੈ, ਕਿਉਂਕਿ ਹਰ ਸੰਕਟ ਦੇ ਵਿੱਚ ਪੰਜਾਬ ਜਦੋਂ ਕਿਤੇ ਫਸਿਆ ਤਾਂ ਪੰਜਾਬ ਨੇ ਸਿਰ ਨਹੀਂ ਝੁਕਾਇਆ। ਪੰਜਾਬ ਸੰਕਟ ਦੇ ਸਾਹਮਣੇ ਹਿੱਕ ਤਾਣ ਕੇ ਖੜਦਾ, ਲੜਦਾ ਤੇ ਉਸ ਸੰਕਟ ਚੋਂ ਬਾਹਰ ਆ ਜਾਂਦਾ। ਸੰਕਟ ਪੰਜਾਬ ਸਾਹਮਣੇ ਛੋਟੇ ਪੈ ਜਾਂਦੇ ਨੇ। ਇਸ ਹੜ੍ਹ ਦੇ ਵਿੱਚ ਵੀ ਦੇਖਿਆ ਕਿਵੇਂ ਨੌਜਵਾਨ ਜਿਹੜੇ ਨੇ ਉਹ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਲੋਕਾਂ ਦੀਆਂ ਜਾਨਾਂ ਬਚਾ ਰਹੇ ਸੀ, ਕਿਵੇਂ ਗੁਰਦੁਆਰਾ ਸਾਹਿਬ ਦੇ, ਮੰਦਿਰਾਂ ਦੇ, ਹੋਰ ਧਾਰਮਿਕ ਸਥਾਨਾਂ ਦੇ ਦਰਵਾਜ਼ੇ ਲੋਕਾਂ ਦੀ ਮਦਦ ਵਾਸਤੇ ਖੁੱਲ੍ਹ ਰਹੇ ਸੀ, ਕਿਵੇਂ ਇੱਕ ਮਾਲਾ ਦੇ ਮਣਕਿਆਂ ਵਾਂਗੂ ਇੱਕ ਪਰਿਵਾਰ ਬਣ ਕੇ ਪੰਜਾਬੀ ਜਿਹੜੇ ਨੇ ਉਹ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਨਾਲ ਖੜੇ ਹੋ ਗਏ। ਇਹੀ ਸਾਡੀ ਵਿਲੱਖਣਤਾ ਹੈ, ਇਹੀ ਤਾਕਤ ਹੈ, ਇਹੀ ਸਾਨੂੰ ਦੁਨੀਆ ਤੋਂ ਅਲੱਗ ਕਰਦੀ ਹੈ। ਮੈਂ ਅੱਜ ਇਹ ਅਪੀਲ ਕਰਨੀ ਚਾਹੁੰਦਾ ਕਿ ਦੋਸਤੋ, ਹੁਣ ਰਾਹਤ ਦੇ ਕੰਮਾਂ ਤੋਂ ਅੱਗੇ ਵਧਣ ਦਾ ਸਮਾਂ ਆ ਗਿਆ। ਕਿਸਾਨਾਂ ਨੇ ਫਿਰ ਖੇਤੀ ਕਰਨੀ ਹੈ, ਬੱਚਿਆਂ ਨੇ ਫਿਰ ਸਕੂਲ ਜਾਣਾ ਹੈ, ਪਰਿਵਾਰਾਂ ਨੇ ਫਿਰ ਚੁੱਲ੍ਹੇ ਜਲਾਉਣੇ ਨੇ, ਘਰਾਂ ਨੇ ਫਿਰ ਦੁਬਾਰਾ ਬਸਣਾ ਹੈ। ਇਹਦੇ ਲਈ ਅਸੀਂ ਸ਼ੁਰੂ ਕਰ ਰਹੇ ਹਾਂ ਮਿਸ਼ਨ ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਮਤਲਬ ਹੈ ਹਰ ਔਖੇ ਤੋਂ ਔਖੇ ਟਾਈਮ ਦੇ ਵਿੱਚ ਬੁਲੰਦ ਹੌਸਲੇ ਨਾਲ ਖੜੇ ਰਹਿਣਾ, ਹਰ ਹਨੇਰੇ ਦੇ ਵਿੱਚ ਉਮੀਦਾਂ ਦੇ ਦੀਵੇ ਜਗਾਈ ਰੱਖਣਾ। ਮੈਂ ਸਾਡੇ ਪੰਜਾਬ ਦੇ ਨਾਗਰਿਕਾਂ ਨੂੰ, ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ, ਤਾਂ ਕਿ ਪੰਜਾਬ ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਆਓ ਆਪਾਂ ਇਹ ਦੱਸ ਦਈਏ ਕਿ ਪੰਜਾਬ ਜਿਹੜਾ ਉਹ ਇੱਕ ਹੋਰ ਧਰਤੀ ਹੈ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਮਿੱਟੀ ਨੂੰ ਵਰਦਾਨ ਹੈ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla dot punjab dot gov dot in ਇਹ ਵੈਬਸਾਈਟ ਤੇ ਜਾ ਸਕਦੇ ਹੋ। Rangla, R A N G L A, Rangla dot Punjab, P U N J A B, Punjab dot G O V dot I N in, ਇੱਥੋਂ ਤੁਹਾਨੂੰ ਡਿਟੇਲ ਮਿਲ ਜੂ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਇਨਕਲਾਬ ਜ਼ਿੰਦਾਬਾਦ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।